ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ?
ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ। ਮੈਨੂੰ ਤੂੰ ਪੜ੍ਹਾਈਂ ਤੇ ਲਿਖਾਈਂ ਮਾਏ ਮੇਰੀਏ, ਦੁਨੀਆ ਦਿਖਾਊਂ ਚਾਈਂ ਚਾਈਂ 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 ਮਾਏ ਮੇਰੀਏ।
ਜਦ ਘਰ ਜੰਮੀਆਂ ਸੀ ਧੀਆਂ ਵੇ ਬਾਬੁਲਾ, ਤੇਰੇ ਘਰ ਲੱਗੀਆਂ ਸੀ ਧੀਆਂ ਵੇ ਬਾਬੁਲਾ, ਤੇਰੇ ਘਰ ਲੱਗੀਆਂ ਸੀ ਧੀਆਂ ਵੇ ਬਾਬੁਲਾ।
ਜਿਸ ਘਰ ਜੰਮ ਪਈ ਧੀ ਵੇ ਬਾਬੁਲਾ, ਸੋਚੀਂ ਪਈ ਕੇ
ਜੀ ਵੇ ਬਾਬੁਲਾ, ਸੋਚੀਂ ਪਈ ਕੇ ਜੀ ਵੇ ਬਾਬੁਲਾ। ਜਦੋਂ ਧੀਆਂ ਦਿੱਤੀਆਂ ਤੋਰ ਵੇ ਬਾਬੁਲਾ, ਤੇਰੇ ਘਰੋਂ ਉੱਡਦੇ ਨਾ ਮੋਰ ਵੇ ਬਾਬੁਲਾ, ਤੇਰੇ ਘਰੋਂ ਉੱਡਦੇ ਨਾ ਮੋਰ ਵੇ ਬਾਬੁਲਾ, ਤੇਰੇ ਘਰੋਂ ਉੱਡਦੇ ਨਾ ਮੋਰ ਵੇ ਬਾਬੁਲਾ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਦੇ
ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਦੇ ਮੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਤੂੰ ਸਾਈਕਲ
ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਡੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ
ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਤੁਰਦੀ ਟਾਕ ਮਰੋੜ ਸੀ ਵੇ ਜ਼ਾਲਮਾ, ਤੁਰਦੀ ਟਾਕ ਮਰੋੜ ਸੀ ਵੇ ਜ਼ਾਲਮਾ, ਤੁਰਦੀ ਟਾਕ ਮਰੋੜ ਸੀ ਵੇ ਜ਼ਾਲਮਾ।
ਬੋਲ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ
ਤੇ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਚੱਲੀ
ਸੀ ਵੇ ਜ਼ਾਲਮਾ।
ਉਹਦੀਆਂ ਨਾ ਰੱਖੀਏ ਧਿਆਨ, ਡਰ ਗਏ ਜੱਗ ਜਹਾਨੋਂ, ਸੱਚੇ ਬੰਦਿਆਂ ਨੂੰ ਲੱਗੀਆਂ ਤੁਮਕਾਂ, ਉੱਡ ਗਏ ਪਰ ਅਸਮਾਨੋਂ। ਪਿਆਰਾ ਤੂੰ ਲੱਗਦਾ ਕੇਰਾਂ ਬੋਲ ਜਵਾਨੋ,
ਪਿਆਰਾ ਤੂੰ ਲੱਗਦਾ ਕੇਰਾਂ ਬੋਲ ਜਵਾਨੋ, ਪਿਆਰਾ ਤੂੰ ਲੱਗਦਾ ਕੇਰਾਂ ਬੋਲ ਜਵਾਨੋ, ਪਿਆਰਾ ਤੂੰ ਲੱਗਦਾ ਕੇਰਾਂ। ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ੍ਹ ਮਾਪਿਆਂ ਦੀ। ਪੁੱਤ ਵੀਰ ਦਾ ਭਤੀਜਾ।
ਮੇਰਾ, ਨਿਉ ਝਾੜ ਮਾਪਿਆਂ ਦੀ।
ਅਬਲੂ ਪਿੰਡ ਵਿੱਚ ਡਾਕਾ ਵੱਜਿਆ, ਅਬਲੂ ਪਿੰਡ ਵਿੱਚ ਡਾਕਾ ਵੱਜਿਆ, ਡਾਕਾ ਵੱਜਿਆ ਲੱਕੜ ਦਾ, ਜੈ ਵੱਡੀ ਦਿਓ, ਵਿੱਚੇ ਲਾਣਾ ਕੱਕੜ ਦਾ, ਜੈ ਵੱਡੀ ਦਿਓ, ਵਿੱਚੇ ਲਾਣਾ ਕੱਕੜ ਦਾ, ਜੈ ਵੱਡੀ ਦਿਓ, ਵਿੱਚੇ ਲਾਣਾ ਕੱਕੜ ਦਾ, ਜੈ ਵੱਡੀ ਦਿਓ।
ਵਿੱਚੇ ਲਾਣਾ ਕੋਠੇ ਦਾ ਕਹਿੰਦਾ।
ਚਿੱਟਾ ਕੁੜਤਾ ਤੇਰਾ ਮੁੰਡਿਆ ਕਿਸ ਦਰਜੀ ਨੇ ਸਿਉਂਤਾ ਵੇ, ਟਾਕਾਂ ਉੱਤੋਂ ਦੀ ਸਿੱਟੀਆਂ ਵੱਟੀਆਂ, ਟਾਕਾਂ ਉੱਤੋਂ ਦੀ ਸਿੱਟੀਆਂ ਵੱਟੀਆਂ, ਮੋਢਿਆਂ ਉੱਤੋਂ ਦੀ ਫੀਤਾ, ਸੋਹਣਾ ਤੂੰ ਲੱਗਦਾ ਜਿਹੜਾ ਫਿਰੇ ਚੁੱਪ ਕੀਤਾ, ਸੋਹਣਾ ਤੂੰ ਲੱਗਦਾ ਜਿਹੜਾ ਫਿਰੇ ਚੁੱਪ ਕੀਤਾ, ਸੋਹਣਾ ਤੂੰ ਲੱਗਦਾ ਜਿਹੜਾ ਫਿਰੇ ਚੁੱਪ ਕੀਤਾ।
ਖੱਟਣ ਵਾਲਿਆਂ ਨੇ ਖੱਟ ਲਿਆਂਦੀ, ਖੱਟ ਕੇ ਲਿਆਂਦੀ ਸਾਬਣ ਦੀ ਟਿੱਕੀ, ਯਾਰੋ ਵਿਆਹ ਕੇ ਲਿਆਉਣੀ ਆ ਅਸੀਂ ਸਾਬਣ ਦੀ ਟਿੱਕੀ, ਯਾਰੋ ਵਿਆਹ ਕੇ ਲਿਆਉਣੀ ਆ ਅਸੀਂ ਸਾਬਣ ਦੀ ਟਿੱਕੀ।
ਹਾਣੀ ਦਾ ਵਿਆਹ ਸੁਣ ਕੇ ਸਾਡੀ ਅੱਡੀ ਨੂੰ ਚੈਨ ਨਾ ਆਵੇ, ਹਾਣੀ ਦਾ ਵਿਆਹ ਸੁਣ ਕੇ ਸਾਡੀ ਅੱਡੀ ਨੂੰ ਚੈਨ ਨਾ ਆਵੇ।